ਲਓ ਵੀ ਮਿੱਤਰੋ, ਜਿਹੜੇ ਕਿਸੇ ਭਰਾ ਦਾ ਡ੍ਰੀਮ ਆ ਵੀ ਆਪਾਂ ਛੋਟੇ ਬਜਟ ਵਿੱਚ V I P number ਵਾਲੀ ਗੱਡੀ ਲੈਣੀ ਆ, ਜਿਹਦਾ ਬਜਟ ਘੱਟ ਆ, ਪੈਸੇ ਘੱਟ ਨੇ ਜਿਹਦੇ ਕੋਲ, ਤਾਂ ਉਹਨਾਂ ਵਾਸਤੇ ਬਹੁਤ ਛੋਟੇ ਰੇਟ ਵਾਲੀ ਗੱਡੀ ਆ ਗਈ ਆ ਆਪਣੇ ਕੋਲ ਇਹ ਸੈਂਟਰੋ, ਦੋ ਹਜ਼ਾਰ ਚਾਰ ਮਾਡਲ, ਪਾਸਿੰਗ ਪਈ ਹੈ ਗੱਡੀ ਦੀ। ਤੇ ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ ਨੋਟ, Dhuri car bazar, opposite T V S agency, smart point, near ਨੱਤ ਦਾ ਹਸਪੀਟਲ ਸ਼ਹਿਰ, ਲੋਕੇਸ਼ਨ ਧੂਰੀ। ਇਹ ਆ ਗਈ ਆ ਸੈਂਟਰੋ ਆਪਣੇ ਕੋਲੇ ਦੋ ਹਜ਼ਾਰ ਚਾਰ ਮਾਡਲ। ਗੱਡੀ ਲਗਭਗ ਸਾਰੀ ਓਰੀਜਨਲ ਵਾਂਗੂ ਆ, ਇੱਕ ਅੱਧਾ ਪੀਸ ਪੇਂਟ ਹੀ ਆ। ਟਾਇਰ ਫਰੰਟ ਵਾਲੇ ਹੈਗੇ ਨੇ ਸੱਤਰ ਤੋਂ ਅੱਸੀ ਪਰਸੈਂਟ, ਨਵੇਂ ਵਰਗੇ ਵੀ ਤੁਸੀਂ ਕਹਿ ਸਕਦੇ ਹੋ। ਛੋਟਾ ਮੋਟਾ ਸਕ੍ਰੈਚ ਆ ਗੱਡੀ ਤੇ। ਕਿਸੇ ਵਕੀਲ ਦੀ ਕਾਰ ਆ ਇਹ, ਸਾਂਭੀ ਹੀ ਕਾਰ, ਘਰੇਲੂ ਕਾਰ ਆ ਉਹਨਾਂ ਦੀ। ਲਓ ਜੀ, ਗੱਡੀ ਦੇ ਓਵਰਆਲ ਨਿਗਾਹ ਮਾਰ ਲਓ। ਵਿੱਚੋਂ ਵੀ ਆਪਾਂ ਮਾੜੀ ਜਿਹੀ ਗੱਡੀ ਤੇ ਇੰਟੀਰੀਅਰ ਤੇ ਨਿਗਾਹ ਮਾਰਾ ਦਿੰਦੇ ਆ। ਵਾਸ਼ਿੰਗ ਪੋਸ਼ਿੰਗ ਸਾਰਾ ਕੁਝ ਗੱਡੀ 'ਚ ਵਧੀਆ। ਸੋਨੀ ਦਾ ਮਿਊਜ਼ਿਕ ਸਿਸਟਮ, ਪਾਵਰ ਸਟੀਅਰਿੰਗ ਵਾਲਾ ਇਹ ਵੇਰੀਐਂਟ ਆ ਜਾਂਦਾ। Zing X P model, power steering, A C। ਲਓ ਜੀ, ਕਨੈਕਟਰ ਸਾਈਡ ਤੋਂ ਮਾੜੀ ਜੀ ਨਿਗਾਹ ਮਾਰ ਲਓ ਗੱਡੀ ਦੀ। ਕਿਸੇ ਪਾਸੇ ਲੱਗੀ ਵੱਜੀ ਨਹੀਂ, ਕਿਸੇ ਪਾਸੇ ਵੀ ਐਕਸੀਡੈਂਟ ਨਹੀਂ। ਪਿਛਲੇ ਟਾਇਰ ਵੀ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਨੇ। ਤੇ ਆਪਾਂ ਤੁਹਾਨੂੰ ਬੋਨਟ ਚੱਕ ਕੇ ਗੱਡੀ ਦੀ ਕੰਡੀਸ਼ਨ ਦਿਖਾ ਦਿੰਦੇ ਆ। ਕਿਸੇ ਪਾਸੇ ਲੱਗੀ ਵੱਜੀ ਨਹੀਂ, ਕਿਸੇ ਪਾਸੇ ਐਕਸੀਡੈਂਟ ਨਹੀਂ। ਉਹ ਤੁਹਾਨੂੰ ਆਪਾਂ ਬੋਨਟ ਚੱਕ ਕੇ ਵੀ ਗੱਡੀ ਦਿਖਾ ਦਿੰਦੇ ਆ। ਲਓ ਜੀ, ਨਿਗਾਹ ਮਾਰ। ਹਜੇ ਗੱਡੀ ਵਾਸ਼ ਨਹੀਂ ਹੋਈ, ਅੱਗੇ ਜਾ ਕੇ ਤੁਹਾਨੂੰ ਗੱਡੀ ਇਹ ਅਪਡੇਟ ਹੋ ਕੇ ਮਿਲ ਜੂਗੀ। ਬੈਟਰੀ ਬੂਟਰੀ ਵੀ ਨਵੀਂ ਵਰਗੀ ਆ। ਛੋਟੇ ਜਿਹੇ ਮੁੱਲ ਦੀ ਕਾਰ ਆ। ਤੇ ਗੱਲ ਕਰਦੇ ਆਪਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਆਊਗਾ ਜੀ ਸਿਰਫ ਸੱਤਰ ਹਜ਼ਾਰ ਰੁਪਏ ਫਿਕਸ। ਜੇ ਵੀਡੀਓ ਵਧੀਆ ਲੱਗਦਾ ਵੀਰੇ, ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਜੇ ਕਿਸੇ ਵੀਰ ਨੂੰ ਗੱਡੀ ਚਾਹੀਦੀ ਤਾਂ ਅੱਗੇ ਸ਼ੇਅਰ ਵੀ ਕਰ ਸਕਦੇ ਹੋ। ਮਿਲਦੇ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।